ਚਲੋ, ਕੀ ਕਰਨਾ, ਆਪੇ ਆ ਜਾਂਦਾ ਫਿਰ, ਫਿਰ ਤੁਰ ਕੇ ਕਿਤੇ ਗਿਆ ਹੋਣਾ, ਕੰਮ ਹੀ ਗਿਆ ਹੋਣਾ ਕਿਤੇ। ਓਦਾਂ ਤੇ ਨਹੀਂ ਜਾਂਦਾ ਹੁੰਦਾ ਕਿਤੇ ਵਾਧੂ ਫਿਰਨ, ਕਿਤੇ ਕੰਮ ਗਿਆ ਹੋਣਾ ਜ਼ਰੂਰੀ।
ਬੀਬੀ, ਬਾਹਰ ਬੈਠੀ ਆ, ਅੰਦਰ ਬਹਿਣਾ, ਠੰਡ ਗੋਡੇ ਗੋਡੇ ਆ।
ਠੰਡ ਤੇ ਹੈਗੀ ਆ, ਮੈਂ ਤੈਨੂੰ ਉਡੀਕਣ ਡਈ ਹਾਂ।
ਕੰਮ ਈ ਕੋਈ?
ਆਹੋ, ਕੰਮ ਹੀ। ਮੈਂ ਤੇ ਅੱਜ ਰਸੋਈ 'ਚ ਝਾਤੀ ਝੂਤੀ ਮਾਰੀ ਆ ਸਾਰੀਆਂ ਚੀਜ਼ਾਂ ਵੱਲ।
ਹੈਂ?
ਤੇ ਉਹ ਤੇ ਪਤਾ ਹੀ ਨਹੀਂ ਲੱਗਣ ਡਿਆ ਸਮਾਨ ਕਿਤੇ ਸਾਡਾ ਤੇ ਕਿੰਨਾ ਚਿਰ ਕੱਢ ਜਾਂਦਾ ਹੁੰਦਾ ਸੀ ਸੌਦਾ। ਉਹ ਤੇ ਜਿੱਥੇ ਮੈਂ ਹੱਥ ਮਾਰਨੀ ਉੱਥੇ ਹੀ ਮਾਸਾ ਕੁ ਪਿਆ, ਜਿੱਥੇ ਹੱਥ ਮਾਰਨੀ ਮਾਸਾ ਕੁ, ਤੇ ਇੰਜ ਦੌੜਦਾ ਹੀ ਜਾਂਦਾ ਵਾ। ਪਤਾ ਨਹੀਂ ਕਿੰਨਾ ਕੁ ਖਰਚਾ ਕਰਦੀ ਆ।
ਚੱਲ ਬੀਬੀ, ਦੋ ਜੀ ਵਧੇ ਆ, ਕੋਈ ਗੱਲ ਨਹੀਂ ਗੀ। ਅੱਗੇ ਅਸੀਂ ਚਾਰ ਜਣੇ ਸੀ, ਕਿਤੇ ਵੇਲੇ ਕੁਵੇਲੇ ਬਣ ਗਈ ਤੇ ਖਾ ਲਈ, ਹੁਣ ਤਿੰਨ ਟਾਈਮ ਤੇ ਰੋਟੀ ਪੱਕਣ ਡਈ ਆ, ਤੇ ਮਾੜਾ ਹੁਣ ਫਰਕ ਤੇ ਪੈਣਾ ਹੀ ਆ ਥੋੜਾ ਬਹੁਤਾ।
ਪਰ ਇੰਨਾ ਫਰਕ ਥੋੜਾ ਵਾ, ਇੰਨੇ ਇੰਨੇ ਗੰਢੇ ਪਾਉਣੇ ਤੇ ਇੰਨਾ ਇੰਨਾ ਅਦਰਕ ਵੀ ਪਾਉਣਾ ਤੇ ਸਭ ਕੁਛ ਕਰਨਾ। ਤੜਕਾ ਚੰਗਾ ਖੁੱਲ੍ਹਾ ਰੱਖ ਕੇ ਪਾਉਂਦੀ ਆ। ਘਿਓ ਤੇਲ ਦਾ ਹੀ ਨਹੀਂ ਪਤਾ ਲੱਗਣ ਡਿਆ, ਪਤਾ ਨਹੀਂ ਕਿੰਨਾ ਕੁ ਵਰਤੀ ਜਾਂਦੀ। ਹੁਣ ਬੰਦਾ ਆਖੇ ਕੀ, ਮੈਂ ਤੇ ਤਾਂ ਇੱਥੇ ਬੈਠੀ ਹਾਂ, ਮੈਂ ਕਿਹਾ ਚੱਲ ਉੱਥੇ ਉਹ ਅੰਦਰ ਰਸੋਈ 'ਚ ਘਰ ਅੰਦਰ ਤੇ ਆਖੂਗੀ ਮਾਤਾ ਗੱਲਾਂ ਕਰਦੀ ਆ, ਤੇ ਮੈਂ ਕਿਹਾ ਮੁੰਡੇ ਨਾਲ ਗੱਲ ਕਰਨੀ ਆ ਵੀ ਆਹ ਈ ਓ ਤੇ ਕਿੱਦਾਂ ਕਰਨਾ ਹੁਣ ਇੰਨਾ ਖਰਚਾ। ਤੂੰ ਹੀ ਉਹਨੂੰ ਆਖੀਂ ਵੀ ਹਿਸਾਬ ਨਾਲ ਖਰਚਾ ਕਰਿਆ ਕਰ, ਇੰਨਾ ਖਰਚਾ ਥੋੜਾ ਲੋਕੀ ਕਰਦੇ ਆ।
ਬੀਬੀ, ਮੇਰੀ ਗੱਲ ਸੁਣ ਲਾ, ਜੇ ਮੈਂ ਕਿਹਾ ਨਾ ਤੇ ਮੇਰੀ ਗੱਲ ਹੋਰ ਸਿਰ ਤੇ ਚਵੰਜ ਤੇ ਚੜ੍ਹਨੀ ਆ। ਤੇ ਤੂੰ ਹੀ ਕਹਿ ਦੇ, ਧੀਏ, ਆਹ ਜਿਹੜੀ ਚੀਜ਼ ਆ ਨਾ ਇੰਨੀ ਪਾਇਆ ਕਰ, ਤੁਸੀਂ ਉਹਦੀਆਂ ਮਾਵਾਂ ਵਰਗੇ ਜੇ, ਹੈਂ? ਤੇ ਤੁਸੀਂ ਅਕਲਾਂ ਸਾਰੀਆਂ ਦੱਸਣੀਆਂ ਵਾ, ਤੇ ਜੇ ਤੁਸੀਂ ਹੁਣ ਵਿਟਰ ਕੇ ਬਹਿਣਾ ਤੇ ਫਿਰ ਗੱਲ ਔਖੀ ਆ ਨਾ, ਹੈਂ?
ਚਲੋ।
ਤੇ ਮੈਂ ਤੁਹਾਨੂੰ ਕਹਿਣ ਡਿਆ ਵੀ ਤੁਸੀਂ ਸਿਆਣੇ ਜੇ, ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰ ਲਿਓ, ਹੈਂ?
ਚਲੋ ਠੀਕ।
ਕਿਉਂਕਿ ਜਨਾਨੀਆਂ ਨੂੰ ਪਤਾ ਹੁੰਦਾ ਵੀ ਇੰਨੀ ਚੀਜ਼ ਨਾਲ ਆਹ ਟਾਈਮ ਲੰਘਦਾ, ਇੰਨੀ ਨਾਲ ਆਹ ਲੰਘਦਾ ਵਾ, ਹੈਂ?
ਆਹੋ।
ਠੀਕ ਨੀ? ਤੈਨੂੰ ਸਹੀ ਨਾਲ ਗੱਲਾਂ 'ਚ ਗੱਲਾਂ ਪਾ ਕੇ ਗੱਲ ਕਰ ਦਈ ਦੀ ਹੁੰਦੀ ਆ ਕਿ।
ਚਲੋ ਠੀਕ ਨੀ? ਕਰਾਂਗੀ।
ਤੇ ਜੇ ਮੈਂ ਹੁਣ ਸਿੱਧਾ ਹੀ ਕਹਿ ਤਾ ਨਾ, ਉਹਨੇ ਕਹਿਣਾ ਦੱਸ ਅਜੇ ਕਿਹੜਾ ਏਦਾਂ ਕੋਈ ਟਾਈਮ ਹੋਇਆ ਵਾ ਤੇ ਆਹ ਗੱਲਾਂ ਨਿਕਲਣ ਵੀ ਲੱਗ ਪਈਆਂ ਇਹਨਾਂ ਦੇ ਘਰਾਂ ਦੇ ਵਿੱਚੋਂ।
ਇਹ ਤੇ ਗੱਲ ਹੈ।
ਠੀਕ ਨੀ? ਬੀਬੀ, ਬੜਾ ਕੁ ਵੇਖਣਾ ਪੈਂਦਾ ਵਾ।
ਕੋਈ ਨਹੀਂ, ਓਦਾਂ ਮੈਂ ਵੇਖਾਂਗੀ।
ਤੇ ਜੇ ਅਸੀਂ ਬੀਬੀ ਹੋਰ ਕਿਸੇ ਨਾਲ ਹੁਣ ਗੱਲਬਾਤ ਇਹੋ ਕੀਤੀ ਨਾ ਕਿ ਜਿੰਨਾ ਰਿਸ਼ਤਾ ਕਰਾਇਆ ਉਹਨਾਂ ਨਾਲ ਕੀਤੀ, ਉਹਨਾਂ ਕਹਿਣਾ ਲੈ ਪਹਿਲੋਂ ਇਤਨਾ ਕਹਿੰਦੇ ਤੇ ਹੁਣ ਇਤਨਾ ਕਹਿਣ ਲੱਗ ਪਏ ਆ। ਠੀਕ ਨੀ? ਕਿ ਏਦਾਂ ਮੂੰਹ ਫੜ ਲੈਣਾ ਵਾ। ਬੀਬੀ, ਲੋਕੀ 20-20 ਗੱਲਾਂ ਕਰਦੇ ਆ। ਠੀਕ ਨੀ?
ਇਹ ਤਾਂ ਗੱਲ ਹੈ।
ਤੇ ਹੁਣ ਨਾ ਜਿਸ ਤਰ੍ਹਾਂ ਵੀ ਹੈਗਾ ਨਾ, ਮਾੜਾ ਮੋਟਾ ਕੰਮ ਚੱਲਣ ਦੋ, ਠੀਕ ਨੀ? ਤੇ ਬਾਕੀ ਗੱਲ ਇੱਕ ਹੋਰ ਵਾ, ਤੁਸੀਂ ਪਰਦੇ ਆਪੇ ਗੱਲਾਂ 'ਚ ਗੱਲਾਂ ਪਾ ਕੇ ਉਹਨੂੰ ਗੱਲ ਦੱਸ ਦਿਓ ਵੀ ਨਹੀਂ, ਇਸ ਤਰ੍ਹਾਂ ਨਹੀਂ ਧੀਏ, ਇਸ ਤਰ੍ਹਾਂ ਨਹੀਂ, ਇੰਨਾ ਕਰੀਦਾ ਵਾ, ਇੰਨਾ ਇੰਨਾ ਤੇਲ ਪਾਈਦਾ, ਇੰਨਾ ਘਿਓ ਪਾਈਦਾ ਵਾ, ਇਸ ਤਰ੍ਹਾਂ ਰੋਟੀਆਂ ਚੋਪਣੀਆਂ, ਆਹ ਕਰਨਾ, ਉਹ ਕਰਨਾ। ਉਹ ਬੰਦਾ ਆਪੋ ਆਪਣੇ ਟੱਬਰਾਂ ਦਾ ਹਿਸਾਬ ਹੁੰਦਾ ਵਾ।
ਆਹੋ, ਇਹ ਤੇ ਗੱਲ ਹੈ ਵਾ, ਪਰ ਚਲੋ ਫੇਰ ਵੀ ਮੈਂ ਸਮਝਾਊਂ ਤੇ ਸਹੀ, ਪਰ ਪਿੱਛੋਂ ਬੰਦਾ ਏਦਾਂ ਵਰਤਦਾ ਕਰਦਾ ਹੀ ਆਉਂਦਾ ਵਾ, ਕਿਹੜਾ ਵੀ ਪਿੱਛੇ ਨਹੀਂ ਵਰਤਦੀਆਂ, ਸਭ ਕੁਛ ਵਰਤਦੇ ਘਰੋ ਘਰੀ।
ਉਹ ਬੀਬੀ, ਕਈ ਥਾਈਂ ਸਭ ਕੁਛ ਹੁੰਦਾ ਵਾ। ਠੀਕ ਆ, ਜਨਾਨੀਆਂ ਹੁੰਦੀਆਂ ਡੰਗਰਾਂ, ਨਹੀਂ ਪਤਾ ਲੱਗਦਾ। ਬੰਦਿਆਂ ਨੇ ਲਈ ਆਉਣਾ, ਉਹਨਾਂ ਨੇ ਬਸ ਕੁੱਤਿਆਂ ਵਾਂਗ ਕਰੀ ਜਾਣਾ ਸਭ ਕੁਛ। ਜੇ ਖਾ ਲਿਆ, ਖਾ ਲਿਆ, ਨਹੀਂ ਚੁੱਕ ਕੇ ਤੇ ਸਾਰਾ ਕੁਛ ਬਾਹਰ, ਚੁੱਕ ਕੇ ਤੇ ਸਭ ਕੁਛ ਪੱਤੀ ਪਤੌੜੀ ਬਾਹਰ।
ਉਹ ਕਿਸ ਕੰਮ ਫਿਰ ਮੁੜ ਕੇ?
ਉਹੋ ਤੇ ਗੱਲ ਵਾ ਨਾ।
ਅੰਦਰੋਂ ਤੇ ਚੀਜ਼ ਮੁੱਕਦੀ ਆ ਨਾ।
ਆਹੋ।
ਹਾਂ।
ਕਈ ਤੇ ਬੀਬੀ ਇਹੋ ਜਿਹੇ ਲੋਕਾਂ ਦੇ ਘਰ ਹੋਵੇ, ਸਬਜ਼ੀ ਬਣਾਉਣ ਖੁਣੋਂ ਹੀ ਸੜ ਜਾਂਦੀ ਅੰਦਰ ਹੀ ਪਈ।
ਸੜ ਜਾਂਦੀ ਆ, ਇਹ ਤੇ ਗੱਲ ਹੈਗੀ ਆ।
ਠੀਕ ਨੀ? ਕੰਮ ਕਰਕੇ ਤੇ ਹੁਣ ਕੋਈ ਰਾਜੀ ਨਹੀਂ ਗਾ।
ਨਹੀਂ, ਨਹੀਂ।
ਜਿਹੋ ਜਿਹਾ ਅਗਾੜੀ ਸਮਾਂ ਆ ਗਿਆ ਵਾ।
ਕੰਮ ਕਰਕੇ ਨਹੀਂ ਖੁਸ਼ ਕੋਈ ਵੀ ਹੁਣ।
ਉਹੋ ਤੇ ਗੱਲ ਵਾ ਨਾ, ਤੇ ਤੁਸੀਂ ਹੁਣ ਇਸ ਤਰ੍ਹਾਂ ਕਰਿਓ, ਆਪਣੇ ਹਿਸਾਬ ਨਾਲ ਨਾ ਗੱਲ ਨੂੰ ਵਲ ਵੁਲ ਲਿਓ, ਹੈਂ। ਤੇ ਜੇ ਨਾ ਕੋਈ ਗੱਲ ਕੋਈ ਕਰਨਾ ਆਊ ਨਾ, ਸਿਰ ਤੇ ਰੁੱਖ ਲੱਗੂਗੀ, ਤੇ ਮੈਨੂੰ ਦੱਸ ਦਿਓ, ਫਿਰ ਮੈਂ ਹੌਲੀ ਨਾਲ ਪਰਦੇ ਨਾਲ ਮੈਂ ਵੀ ਕਹਿ ਦੂੰਗਾ। ਆਹੋ, ਠੀਕ ਨੀ?
ਚਲੋ ਕੋਈ ਨਹੀਂ।
ਵੀ ਆਹ ਚੀਜ਼ ਨਾਲ ਇੰਨੇ ਕੁ ਦਿਨ ਲੰਘਣੇ ਚਾਹੀਦੇ ਆ।
ਆਹੋ, ਉਹ ਤੇ ਮੈਂ ਫਿਰ ਹੁਣ ਏਦਾਂ ਹੀ ਸਮਝਾਵਾਂਗੀ ਵੀ ਪੁੱਤ, ਆਹ ਜਿਹੜੀ ਚੀਜ਼ ਵਾ, ਇਹਦੇ ਨਾਲ ਇੰਨੇ ਦਿਨ ਲੰਘਾਉਣੇ ਨੇ।
ਹਾਂਜੀ, ਹਾਂਜੀ, ਹਾਂਜੀ।
ਕਿਉਂ ਬਹੁਤਾ ਖਰਚਾ ਐਵੇਂ ਵਾਧੂ ਬਣਾ ਬਣਾ ਕੇ ਸੁੱਟੀ ਜਾਵਾਂਗੇ ਤੇ ਕਿਸ ਕੰਮ ਆ? ਆਪਣਾ ਹੀ ਖਰਚਾ ਵਾ।
ਉਹੋ ਤੇ ਗੱਲ ਵਾ ਨਾ।
ਹੁਣ ਤੇਰਾ ਹੀ ਘਰ ਆ। ਆਹੋ। ਜਿੰਨਾ ਮਰਜ਼ੀ ਆਪਣੇ ਉਜਾੜ ਲਾ ਤੇ ਜੀ ਕਰਦਾ ਰੱਖ ਲਾ, ਜਿੰਨਾ ਸਰਫੇ ਨਾਲ ਕੰਮ ਕਰੇਂਗੀ ਓਨਾ ਹੀ।
ਚੱਲ ਬੀਬੀ, ਜਿਸ ਤਰ੍ਹਾਂ ਮਰਜ਼ੀ ਆ ਨਾ, ਤੂੰ ਆਪਣੇ ਹਿਸਾਬ ਨਾਲ ਕਵਰ ਕਰ ਲਈਂ ਹੁਣ ਗੱਲ ਨੂੰ, ਹੈਂ।
ਹਾਂ, ਚਲੋ ਠੀਕ ਹੈ, ਠੀਕ ਹੈ, ਚਲੋ, ਆਹੋ, ਤੇਰੀ ਵੀ ਗੱਲ ਸਿਆਣੀ ਆ ਪੁੱਤ।
ਇਸ ਤਰ੍ਹਾਂ ਆਹੋ। ਹਾਂ। ਤੇ ਤੂੰ ਹੁਣ ਇੱਥੋਂ ਉੱਠ ਤੇ ਜਾ ਕੇ ਅੰਦਰ ਬਿਸਤਰੇ 'ਚ ਬਹਿ, ਤੇ ਕੋਈ ਠੰਡ ਲੱਗ ਗਈ ਤੇ ਮੁੜ ਕੇ ਕਿੱਧਰ ਨੂੰ ਜਾਣਾ ਆਪਾਂ?
ਕੋਈ ਗੱਲ ਨਹੀਂ।
ਆਹੋ।
ਚਲੋ, ਅੰਦਰ ਹੀ ਚੱਲੀ।
ਆ ਜਾਓ, ਆ ਜਾਓ।
ਤੈਨੂੰ ਉਡੀਕਣ ਡਈ ਆਂ।
ਬੀਬੀ।
ਆ ਗਈ ਆਂ ਪੁੱਤ, ਆ ਗਈ ਆਂ।
ਇੰਨਾ ਟਾਈਮ ਲਾਤਾ, ਬੂਹਾ ਖੋਲ੍ਹਣ ਲੱਗਿਆਂ।
ਓ ਭਰਾਵਾ, ਮੈਂ ਪੁੱਤ ਹੌਲੀ ਹੌਲੀ ਆਉਣਾ ਸੀ, ਫਿਰ ਤੈਨੂੰ ਪਤਾ ਮੈਂ ਗੋਡੇ ਮੇਰੇ ਦੁਖਦੇ ਆ।
ਅੱਛਾ, ਅੱਛਾ।
ਹੌਲੀ ਹੌਲੀ ਆਈ ਆਂ ਮੈਂ, ਕਿਤੇ ਡਿੱਗ ਹੀ ਨਾ ਪਵਾਂ, ਤੇ ਤੂੰ ਇੰਨਾ ਟਾਈਮ ਲਾ ਆਇਆ।
ਉਹ ਤੁਹਾਨੂੰ ਪਤਾ ਡਿਊਟੀ ਲੱਗੀ ਸੀ ਪੰਜ ਪਿਆਰਿਆਂ ਮਗਰ।
ਅੱਛਾ।
ਉਹ ਮੱਥਾ ਟੇਕ ਕੇ ਆਉਣਾ ਪੈਣਾ ਸੀ ਗੁਰਦੁਆਰੇ।
ਆਹੋ, ਇਹ ਤੇ ਗੱਲ ਹੈਗੀ, ਮੱਥਾ ਤੇ ਟੇਕਣਾ ਹੀ ਪੈਣਾ ਮਹਾਰਾਜ ਦੇ ਘਰ, ਚਲੋ।
ਉਹ ਤੇ ਹੈ।
ਚਲੋ ਫਿਰ ਵੀ ਟਾਈਮ ਨਾਲ, ਚਲੋ ਕੋਈ ਗੱਲ ਨਹੀਂ। ਹਾਂ। ਆ ਜਾ।
ਚਲੋ।
ਆਹੋ, ਚੰਗਾ ਹੋ ਗਿਆ, ਬੜਾ ਹੁਣ ਵਧੀਆ ਨਾ ਹੋ ਗਿਆ ਨਾ।
ਆ ਗਿਆ ਪੁੱਤ?
ਹਾਂਜੀ, ਆ ਗਿਆ।
ਏਦਾਂ ਕਰ, ਕੱਪੜੇ ਲਾਹ ਲਾ ਆਪਣੇ ਚੰਗਾ, ਫਿਰ ਮੈਂ ਰੋਟੀ ਬਣਾਈ ਆ ਤੇ ਮੈਂ ਰੋਟੀ ਦਿੰਨੀ ਆ ਤੈਨੂੰ।
ਚੰਗਾ।
ਪਤਾ ਨਹੀਂ ਕੀ ਗੱਲ ਵਾ, ਰੁੱਖਾ ਰੁੱਖਾ ਜਿਹਾ ਬੋਲਿਆ ਮੇਰੇ ਨਾਲ, ਚੱਜ ਨਾਲ ਬੋਲਿਆ ਵੀ ਨਹੀਂਗਾ। ਸਮਝ ਨਹੀਂ ਆਉਂਦੀ ਏਦਾਂ ਕਿਉਂ ਕਰਨ ਡਏ ਨਿਆਣੇ। ਪਹਿਲਾਂ ਤੇ ਚੰਗੇ ਸੀਗੇ, ਹੁਣ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਚੱਲ ਕੋਈ ਗੱਲ ਨਹੀਂ, ਕਿਸੇ ਨਾਲ ਗੱਲਬਾਤ ਹੋ ਗਈ ਹੋਣੀ ਬਾਹਰ ਕੋਈ, ਤਾਂ ਏਦਾਂ ਕਰਦਾ ਵਾ ਖਰੇ। ਚਲੋ ਕੋਈ ਨਹੀਂ।
ਕਿੱਡੀ ਮੇਰੀ ਮਾਂ ਬਣ ਬਣ ਬਹਿਣ ਡਈ ਆ। ਮੇਰੀ ਮਾਂ ਵਰਗਾ ਤੇ ਕੋਈ ਹੈ ਹੀ ਨਹੀਂਗਾ ਇੱਥੇ। ਇਹਨੂੰ ਮੈਂ ਇੱਕ ਗੱਲ ਸਮਝਾ ਦੇਣੀ ਆ, ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ ਬਹੁਤੇ। ਆਰਡਰ ਚਲਾਉਣ ਡਈ ਕਿੱਡੇ ਘਰ ਆ ਕੇ ਸਾਡੇ। ਜਿੰਨਾ ਕੰਮ ਕਰਨਾ ਓਨਾ ਕਰਿਆ ਕਰ ਬਸ। ਇੱਕ ਵਾਰੀ ਮੂੰਹ ਨਾਲ ਸਮਝਾ ਦਿੰਦਾ ਵਾਂ। ਕਰਦੀ ਕੀ ਫਿਰਦੀ ਐਵੇਂ ਹੀ।
ਪਤਾ ਨੀ ਕੀ ਰਸੋਈ ਚ ਕਰ। ਜੀਵਨ।
ਹਾਂਜੀ।
ਉਰੇ ਆ ਮੇਰੇ ਲਾਗੇ ਜਰਾ ਕੁ।
ਹਾਂਜੀ, ਹਾਂਜੀ, ਆ ਗਈ।
ਮੈਂ ਤੇਰੇ ਨਾਲ ਗੱਲ ਕਰਨੀ ਕੋਈ।
ਦੱਸੋ ਬੀਜੀ।
ਦੱਸਣਾ ਕੀ ਆ, ਮੈਂ ਕਿਹਾ ਕੁੜੀ ਨੂੰ ਜਿਹੜੀਆਂ ਪੈਂਟਾਂ ਕਮੀਜ਼ਾਂ ਜਿਹੀਆਂ ਪਾ ਲੈਂਦੀਆਂ, ਉੱਚੀਆਂ ਜਿਹੀਆਂ, ਝੱਗੀਆਂ ਜਿਹੀਆਂ, ਮੈਨੂੰ ਤੇ ਬੜੀਆਂ ਬੁਰੀਆਂ ਲੱਗਦੀਆਂ। ਤੇ ਲੋਕਾਂ ਨੂੰ ਨਾ ਲੱਗਦੀਆਂ ਹੋਣਗੀਆਂ?
ਫਿਰ ਕੀ ਹੋ ਗਿਆ, ਨਿਆਣੀ ਆ ਤੇ ਕੁੜੀਆਂ ਪਾਈ
ਨਿਆਣੀ ਕਾਹਦੀ ਆ, ਕਿੱਡੀ ਸਾਰੀ ਹੋਈ ਆ ਹੁਣ। ਆਹੋ।
ਲੋਕਾਂ ਦੀਆਂ ਕੁੜੀਆਂ ਵੀ ਤੇ ਪਾਉਂਦੀਆਂ ਵਾ, ਤੇ ਵੇਖ ਕੇ ਰੀਝ ਆਉਂਦੀ ਆ ਬੱਚੇ ਨੂੰ, ਤੇ ਜੇ ਉਹ ਪੈਂਟਾਂ ਪਾ ਲੈਂਦੀ ਆ ਤੇ ਫਿਰ ਕੀ ਆ?
ਐਵੇਂ ਲੋਕਾਂ ਵੱਲ ਵੇਖ ਵੇਖ ਕੇ ਲੋਕਾਂ ਤੇ ਪਖੰਡ ਈ ਫੜ ਲਿਆ। ਤੂੰ ਚੁੱਪ ਕਰਕੇ ਕੁੜੀ ਨੂੰ ਸਲਵਾਰਾਂ ਤੇ ਕਮੀਜ਼ਾਂ ਸੀ ਕੇ ਦੇ ਸੋਹਣੀਆਂ ਬੜੀਆਂ। ਤੈਨੂੰ ਜਾਚ ਵਾ ਕਿ ਨਹੀਂ ਜਾਚ?
ਨਹੀਂ, ਜਾਚ ਆ ਮੈਨੂੰ।
ਹਾਂ, ਤੇ ਤੂੰ ਆਪ ਹੀ ਸੀਂਦੇ ਲਿਆ ਕੇ ਕੱਪੜਾ। ਬੜੇ ਸੋਹਣੇ ਸੂਟ ਸੀਤੇ ਹੋਣ ਤੇ ਸੋਹਣੀਆਂ ਲੱਗਦੀਆਂ ਨੇ ਪਾਈਆਂ, ਤੇ ਲੋਕਾਂ ਨੇ ਪਖੰਡ ਫੜ ਲਿਆ ਵਾ। ਮੈਨੂੰ ਤੇ ਨਹੀਂ ਚੰਗਾ ਲੱਗਦਾ ਇਹ।
ਚਲੋ ਕੋਈ ਨਹੀਂ। ਹਾਂ। ਤੁਸੀਂ ਲਿਆ ਦਿਓ ਮੈਨੂੰ ਕੱਪੜਾ ਤੇ ਮੈਂ ਉਹਨੂੰ ਸਲਵਾਰ ਕਮੀਜ਼ ਸੀ ਦੂੰਗੀ।
ਚਲੋ ਮੈਂ ਲਿਆ ਦਾਂਗੀ, ਕੋਈ ਗੱਲ ਨਹੀਂ, ਮੈਂ ਲਿਆ ਦਾਂਗੀ ਤੇ ਤੂੰ ਸੀ ਦਈਂ।
ਠੀਕ ਆ।
ਉਹਨੂੰ ਦੋ ਤਿੰਨ ਸੂਟ ਸੀ ਦੇ ਤੇ ਚੱਲ ਆਪਣੀ ਉਹ ਪਾਈ ਫਿਰੇ ਜਿੱਦਾਂ ਮਰਜ਼ੀ ਆ। ਤੇ ਆਹ ਕੀ ਝੱਗੀਆਂ ਜਿਹੀਆਂ ਪਾਉਂਦੀਆਂ ਨੇ, ਉੱਚੜ ਜਿਹੀਆਂ, ਬਹੁਤ ਬੁਰੀਆਂ ਲੱਗਦੀਆਂ ਨੇ ਅੱਜ ਕੱਲ੍ਹ ਤੇ। ਖਰੇ ਕੀ ਹੋ ਗਿਆ ਜ਼ਮਾਨੇ ਨੂੰ।
ਤੁਸੀਂ ਤੇ ਐਵੇਂ ਡਏ ਜੇ ਕਹਿਣ, ਸਾਰੀਆਂ ਕੁੜੀਆਂ ਪਾਉਂਦੀਆਂ ਵਾ, ਉਹਦੀਆਂ ਸਹੇਲੀਆਂ ਵੀ ਨਾਲ ਦੀਆਂ ਸਾਰੀਆਂ ਪਾਉਂਦੀਆਂ, ਤੇ ਫਿਰ ਕੁੜੀ ਦਾ ਵੀ ਜੀ ਕਰਦਾ ਹੀ ਆ ਪਾਉਣ ਨੂੰ।
ਪਾਉਂਦੀਆਂ ਤੇ ਸਹੀ ਆ, ਪਰ ਚੰਗੀਆਂ ਤੇ ਨਹੀਂ ਨਾ ਲੱਗਦੀਆਂ। ਲੋਕਾਂ ਨੂੰ ਹੋਊਗਾ, ਲੋਕਾਂ ਦੇ ਘਰਾਂ 'ਚ ਰਿਵਾਜ ਜ਼ਿਆਦਾ, ਅਸੀਂ ਨਹੀਂ ਇਹੋ ਜਿਹਾ ਕਰਦੇ। ਤੂੰ ਰਹਿਣ ਦੇ, ਲੋਕਾਂ ਵੱਲ ਨਾ ਵੇਖੋ ਤੁਸੀਂ, ਆਪਣਾ ਕੰਮ ਕਰੋ, ਆਪਣੇ ਘਰ ਦਾ ਰਿਵਾਜ ਰੱਖੋ।
ਚਲੋ ਕੋਈ ਨਹੀਂ।
ਸੋਹਣਾ ਲੱਗਦਾ ਜਿਹੜਾ।
ਜਿੱਦਾਂ ਤੁਸੀਂ ਕਹੋ, ਉਦਾਂ ਹੀ ਕਰ ਲਾਂਗੇ।
ਆਹੋ, ਮੈਨੂੰ ਨਹੀਂ ਇਹ ਕੰਮ ਚੰਗਾ ਲੱਗਦਾ। ਲੋਕਾਂ ਨੇ ਤੇ ਉਦਾਂ ਹੀ ਸ਼ਰਮ ਲਾ ਲਈ ਆ ਤੇ ਤੂੰ ਸਾਰੇ ਵੇਖ ਕੇ ਤੇ ਉਦਾਂ ਹੀ ਕਰੀ ਜਾਣਾ ਵਾ। ਜਿਹੜੇ ਰਾਹ ਲੋਕੀ ਪੈ ਜਾਂਦੇ, ਉਹ ਤੁਰੇ ਹੀ ਜਾਂਦੇ ਨੇ, ਫਿਰ ਦੂਜਾ ਵੀ ਉਹਦੇ ਮਗਰੇ ਉਸੇ ਰਾਹ ਤੁਰ ਪੈਂਦਾ, ਗਾੜੀ ਭਾਵੇਂ ਕੰਡੇ ਹੀ ਲੱਗਣ। ਇਹ ਨਹੀਂ ਆਖਣਾ ਵੀ ਬੁਰਾ ਲੱਗਦਾ ਤੇ ਨਾ ਕਰੀਏ ਏਦਾਂ, ਧੀਆਂ ਭੈਣਾਂ ਨੂੰ ਪਾਈਏ ਝੱਗੀਆਂ।
ਚਲੋ ਠੀਕ ਆ, ਮੁੜ ਕੇ ਨਹੀਂ ਪਾਉਂਦੀ ਮੈਂ ਉਹਨੂੰ।
ਹਾਂ, ਮੁੰਡੇ ਪੈਂਟਾਂ ਪਾਉਂਦੇ, ਚਲੋ ਸੋਹਣੀਆਂ ਲੱਗਦੀਆਂ, ਕੁੜੀਆਂ ਨੂੰ ਕੀ ਆਖ ਭਲਾ।
ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ, ਮੈਂ ਰੋਟੀ ਬਣਾਉਣ ਡਈ, ਰੋਟੀ ਬਣਾ ਕੇ ਫਿਰ ਲਿਆਉਣੀ ਤੁਹਾਡੇ ਵਾਸਤੇ।
ਚੰਗਾ, ਕੋਈ ਨਹੀਂ, ਬਣਾ ਲਾ। ਮੈਂ ਸਗੋਂ ਮੱਤ ਦੀ ਗੱਲ ਆਖੀ ਆ, ਗਾੜੀ ਮੇਰੇ ਨਾਲ ਜਵਾਬ ਸਵਾਲ ਕਰਦੀ ਆ, ਹੈਂ। ਲੋਕਾਂ ਦੀਆਂ ਕੁੜੀਆਂ ਨਹੀਂ ਪਾਉਂਦੀਆਂ ਪੈਂਟਾਂ, ਲੋਕਾਂ ਦੀਆਂ ਕੁੜੀਆਂ ਫਲਾਣ ਨਹੀਂ ਕਰਦੀਆਂ। ਦੱਸ ਤੂੰ, ਲੋਕਾਂ ਦੀਆਂ ਕੁੜੀਆਂ ਖੂਹ 'ਚ ਪੈਣਗੀਆਂ ਤੇ ਤੁਸੀਂ ਵੀ ਪੈ ਜਾਓਗੇ ਮਗਰੇ। ਅਕਲ ਦਾ ਗੱਲ ਜਿਹੜੀ ਕਰੋ ਨਾ, ਉਹ ਅਕਲ ਦੀ ਗੱਲ ਤੇ ਸਿੱਖਣੀ ਨਹੀਂ ਨਾ ਵੀ ਚੰਗਾ, ਵੀ ਏਦਾਂ ਹੀ ਕਰ ਲੈਂਦੇ ਆ। ਲੋਕਾਂ ਦੀਆਂ ਪਾਉਂਦੀਆਂ ਨੇ, ਸਾਰੇ ਪਾਉਂਦੇ ਆ, ਸਾਰੇ ਕਰਦੇ ਆ, ਕਰਦੇ ਆ ਸਾਰੇ ਕਰਨ, ਸਾਨੂੰ ਨਹੀਂ ਕੰਮ ਚੰਗਾ ਲੱਗਦਾ। ਅਸੀਂ ਤੇ ਸਲਵਾਰਾਂ ਕਮੀਜ਼ਾਂ ਹੀ ਦੇਣੀਆਂ ਪਾਉਣ ਨੂੰ। ਸਲਵਾਰਾਂ ਕਮੀਜ਼ਾਂ ਪਾਵੇ ਜਿਹੜੀਆਂ ਸੋਹਣੀਆਂ ਲੱਗਦੀਆਂ ਨੇ। ਗੱਲਾਂ ਬਣਾਉਂਦੀ ਰਹਿੰਦੀ ਹੈ ਵਾਧੂ ਘਾਟੂ ਸਗੋਂ। ਤੂੰ ਬੈਠਾ ਰਜਾਈ 'ਚ?
ਹਾਂਜੀ ਬੀਬੀ, ਆ ਜਾਓ।
ਮੈਂ ਆਉਣਾ ਕੀ ਆ ਮੈਂ।
ਹਾਂ।
ਉਹਨੂੰ ਮੈਂ ਮੱਤ ਦੀ ਗੱਲ ਦੱਸੀ। ਮੈਂ ਕਿਹਾ ਵੀ ਤੂੰ ਕੁੜੀ ਨੂੰ ਜਿਹੜੀਆਂ ਪੈਂਟਾਂ ਕਮੀਜ਼ਾਂ ਪਾਉਂਦੀ ਆ ਨਾ, ਉਹ ਨਾ ਪਾਇਆ ਕਰ।
ਆਹੋ।
ਸਾਨੂੰ ਨਹੀਂ ਚੰਗੀਆਂ ਲੱਗਦੀਆਂ, ਹੈਂ।
ਹਾਂ, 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 ਹਾਂ।
ਤੇ ਆਂਹਦੀ ਆ ਭਈ ਲੋਕਾਂ ਦੀਆਂ ਕੁੜੀਆਂ ਪਾਉਂਦੀਆਂ ਨੇ, ਉਹਦੀਆਂ ਸਹੇਲੀਆਂ ਪਾਉਂਦੀਆਂ ਨੇ, ਫਲਾਣਾ ਪਾਉਂਦਾ, ਢਿੰਗੜਾ। ਮੈਂ ਕਿਹਾ ਕਿਸੇ ਦੀ ਸਾਨੂੰ ਰੀਸ ਨਹੀਂ ਗੀ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਗੱਲ ਕਰਨੀ ਆਪਣੇ ਘਰ ਦੀ।
ਹਾਂ, ਆਪਣੇ ਘਰ ਦੀ, ਆਹੋ, ਠੀਕ ਆ।
ਸਾਨੂੰ ਨਹੀਂ ਚੰਗੀ ਲੱਗਦੀ।
ਸਾਡੇ ਵੱਲੋਂ ਜੋ ਮਰਜ਼ੀ ਕੋਟ ਪਾਈ ਫਿਰੇ ਦਿਨੇ ਰਾਤ, ਸਾਨੂੰ ਕੀ ਕਹਿਣਾ।
ਜੋ ਮਰਜ਼ੀ ਕੋਈ ਪਾਏ।
ਆਹੋ।
ਤੇ ਮੈਂ ਕਿਹਾ ਤੂੰ ਕੁੜੀ ਨੂੰ ਸਲਵਾਰਾਂ ਤੇ ਕਮੀਜ਼ਾਂ ਸੀ ਕੇ ਤੇ ਦੇ।
ਹਾਂ, ਹਾਂ, ਹਾਂ।
ਤੇ ਮੈਂ ਕਿਹਾ ਏਦਾਂ ਸਗੋਂ ਆਕੜ ਕੇ ਗੱਲ ਕਰਦੀ ਐ, ਇਹ ਨਹੀਂ ਆਂਹਦੀ ਵੀ ਮੈਨੂੰ ਸਿਆਣਾ ਬੰਦਾ ਸਮਝਾਉਣ ਡਿਆ ਤੇ ਮੈਂ ਮੰਨ ਜਾ।
ਕੋਈ ਉਹਦਾ ਫਰਜ਼ ਇਹ ਬਣਦਾ ਬੀਬੀ, ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ ਤੇ ਕੋਈ ਨਹੀਂ, ਸਲਵਾਰ ਕਮੀਜ਼ਾਂ ਸਵਾ ਦਿੰਦੇ ਆ ਹੋਰ ਦੋ ਚਾਰ।
ਆਹੋ, ਚਲੋ ਨਹੀਂ, ਤੁਹਾਨੂੰ ਚੰਗੇ ਲੱਗਦੇ ਤੇ ਨਹੀਂ ਪਾਉਂਦੀ।
ਨਹੀਂ ਪਾਉਂਦੀ, ਉਹ ਤੇ ਗੱਲ ਵਾ।
ਇਹ ਨਹੀਂ ਗੱਲ, ਨਹੀਂ, ਉਹ ਤੇ ਹੋਰ ਲੋਕਾਂ ਦੀਆਂ ਗਿਣ ਗਿਣ ਦੱਸਦੀ ਆ ਤੇ ਚੌਂਕੇ 'ਚ ਤੇ ਚੌਂਕੇ 'ਚ ਖਲਾ ਜੋ ਮਰਜ਼ੀ ਵਰਤੀ ਜਾਂਦੀ ਆ, ਖਰਚੀ ਜਾਂਦੀ ਆ, ਵਾਧੂ ਘਾਟੂ ਸੁੱਟੀ ਜਾਂਦੀ ਆ।
ਚੱਲ ਬੀਬੀ, ਬੀਬੀ, ਮੇਰੀ ਗੱਲ ਸੁਣ, ਹੁਣ ਤੂੰ ਬਹੁਤਾ ਨਾ ਖਾਪਨਾ ਮੈਂ ਜਾਣਾ ਹੁਣ, ਰੋਟੀ ਪਾਣੀ ਦਾ ਮਾਰਨਾ ਗੇੜਾ ਗੂੜਾ ਉਧਰ ਨੂੰ ਤੇ ਨਾਲੇ ਰੋਟੀ ਖਾਣੀ ਆ, ਤੇ ਮੈਂ ਉਹਨੂੰ ਗੱਲ ਸਮਝਾ ਦਿੰਦਾ ਵਾਂ, ਹੈਂ?
ਆਪੇ ਹੀ ਜਾ ਕੇ ਉਹਨੂੰ ਸਮਝਾ।
ਠੀਕ ਆ।
ਨਾ ਮਾਰ ਕੇ ਗੇੜਾ ਤੇ ਵੇਖ ਵਾਰ ਲਿਆ ਕਰ, ਨਾ ਝਾਤੀ ਆਪ ਹੀ ਮਾਰ ਲਿਆ ਕਰ ਵੀ ਕੀ ਕੁਛ ਬਣਾਇਆ ਤੇ ਕੀ ਕੁਛ ਕੀਤਾ ਤੇ ਕੀ ਵਿਗਾੜਿਆ।
ਬੀਬੀ, ਤੇਰੇ ਭਣੇਵੇਂ ਦਾ ਆਇਆ ਫੋਨ, ਮਾਸੀ ਨਾਲ ਰਖਾਇਆ ਅਖੰਡ ਪਾਠ।
ਅੱਛਾ।
ਤੇ ਕੱਲ ਨੂੰ ਭੋਗ ਵੀ ਹੈਗਾ ਈ ਉਹ।
ਅੱਛਾ।
ਤੇ ਉੱਥੇ ਵੀ ਜਾਣਾ ਈ ਓ।
ਠੀਕ ਆ, ਚਲੋ ਜਾਣਾ ਤੇ ਪੈਣਾ।
ਤੇ ਤੂੰ ਠੀਕ ਠਾਕ ਵਾ ਨਾ?
ਠੀਕ ਹੀ ਆ ਮੈਂ, ਕੋਈ ਨੀ, ਹਾਂ ਠੀਕ ਆ।
ਹੈਂ? ਤੇ ਮੈਂ ਤੇ 2 ਮਿੰਟ ਜਾ ਕੇ ਤੇ ਹੋਵਾਂਗੇ ਆਪਾਂ, ਹੈਂ?
ਨਹੀਂ ਕੋਈ ਨਹੀਂ, ਚੱਲਾਂਗੇ, ਜਾਣਾ ਕਿਉਂ ਨਹੀਂ ਗਾ, ਜੇ ਉਹਨੇ ਕਿਹਾ ਵਾ ਤੇ ਜਾਣਾ ਹੀ ਆ।
ਤੇ ਉਹ ਮੁੰਡਾ ਵੀ ਕਹਿਣ ਡਿਆ, ਕਹਿੰਦਾ ਮਾਸੀ ਨੂੰ ਨਾਲ ਲੈ ਕੇ ਆਵੀਂ।
ਕੋਈ ਨੀ।
ਉਹ ਤਾਂ ਮੇਰਾ ਤਾਂ ਮੈਂ ਚੱਲ ਇਕੱਲਾ ਹੋ ਨਾ, ਠੰਡ ਬੜੀ ਆ। ਮੈਂ ਕਿਹਾ ਬਿਮਾਰ ਹੋ ਗਈ ਤੂੰ ਤੇ ਮੈਂ ਮੁੜ ਕੇ ਫੇਰ ਬਿਪਤਾ ਮੈਨੂੰ ਪੈਣੀ ਆ।
ਚਲੋ ਕੋਈ ਨਹੀਂ, ਗੱਡੀ 'ਚ ਚੱਲ ਜਾਂਗੇ।
ਅੱਛਾ, ਗੱਡੀ ਚੱਲ ਜਾਂਗੇ 2 ਮਿੰਟ, ਹੈਂ?
ਗੱਡੀ ਦੇ ਵਿੱਚ ਕਿੰਨੀ ਕੁ ਹਵਾ ਪੈ ਜਾਣੀ।
ਚੱਲ ਕੋਈ ਨੀ, ਇਸ ਤਰ੍ਹਾਂ ਕਰ ਲਾਂਗੇ ਫਿਰ, ਹੈਂ?
ਕੋਈ ਗੱਲ ਨਹੀਂ, ਹੋ ਆਵਾਂਗੇ ਘੜੀ, ਜਾਣਾ ਚਾਹੀਦਾ ਜਦੋਂ ਕੋਈ ਸੱਦੇ।
ਓਏ ਆਹੋ ਬੀਬੀ, ਇਹ ਰਿਸ਼ਤੇਦਾਰੀਆਂ ਤੋਂ ਤੈਨੂੰ ਪਤਾ ਵੀ ਇਸ ਤਰ੍ਹਾਂ ਹੀ ਆ।
ਹਾਂ।
ਟਾਈਮ ਤੇ ਕਿਸੇ ਕੋਲ ਹੈ ਨੀ ਗਾ ਆਉਣ ਜਾਣ ਵਾਲਾ। ਅੱਗੇ ਬੀਬੀ ਤੁਸੀਂ ਵੀ ਜਾਂਦੇ ਹੁੰਦੇ ਸੀ, ਕੋਈ 5-5 4-4 ਦਿਨ ਰਹਿ ਆਉਂਦੇ ਹੁੰਦੇ ਸੀ।
ਰਹਿ ਹੀ ਦੱਸ।
ਹੁਣ ਤੇ ਇਸ ਤਰ੍ਹਾਂ ਕਿਤੇ ਸੁਨਾਹ ਆਏ ਤੇ ਹੀ ਆ।
ਏਦਾਂ ਹੀ ਆ ਨਾ ਹੁਣ।
ਰਾਜੀ ਖੁਸ਼ੀ ਤੇ ਹੀ ਆ, ਹੋਰ ਕਿਸ ਤਰ੍ਹਾਂ ਅੱਗੋਂ ਪਿੱਛੋਂ ਨਿਕਲ ਜਾਇਆ ਜਾਂਦਾ ਬੀਬੀ।
ਏਦਾਂ ਹੀ ਘੜੀ ਟਾਈਮ ਕੱਢ ਕੇ ਹੀ ਆ।
ਤੇ ਮੈਂ ਅੱਗੇ ਆਖਣ ਡਿਆ, ਮੈਂ ਜੇ ਹੁਣ ਨਾ ਉਹਨਾਂ ਸੁਨਾਹ ਚੇਚਾ ਫੋਨ ਕੀਤਾ ਸੀ।
ਅੱਛਾ।
ਤੇ ਮੈਂ ਜੇ ਨਾ ਗਏ ਤੇ ਅਗਲਿਆਂ ਫੇਰ ਨੱਕ ਬੁੱਲ ਵੱਟਣਾ ਵੀ ਪਤਾ ਨੀ ਕਿਹੜੀ ਗੱਲੋਂ ਨਹੀਂ ਆਏ।
ਕਿਹੜੀ ਗੱਲ ਆ, ਹੁੰਦਾ ਹੀ ਆ ਚਲੋ।
ਆਹੋ। ਤੇ ਇਸ ਤਰ੍ਹਾਂ ਕਰਾਂਗੇ, ਸਵੇਰੇ ਨਾ ਕੋਈ 10-11 ਵਜੇ ਤੁਰ ਪਾਂਗੇ ਇੱਥੋਂ।
ਆਹੋ,
ਤੇ ਅੱਧੇ ਘੰਟੇ ਅਸੀਂ ਪਹੁੰਚ ਜਾਣਾ ਵਾ। ਤੇ ਜਾ ਕੇ ਚੱਲ ਉੱਥੇ 10 ਮਿੰਟ ਬਹਿ ਖਲੋ ਕੇ ਰੋਟੀ ਪਾਣੀ ਖਾਵਾਂਗੇ ਤੇ ਮੁੜ ਕੇ ਆਪਣੇ ਘਰ ਆ ਜਾਵਾਂਗੇ।
ਪਏਗਾ ਤੇ ਰੋਟੀ ਖਾ ਕੇ ਘਰ ਨੂੰ ਹੋਰ ਉੱਥੇ ਕੀ ਕਰਨਾ ਵਾ?
ਤੇ ਘਰ ਨੂੰ ਆ ਜਾਂਗੇ। ਆਹੋ, ਉਹ ਤੇ ਗੱਲ ਵਾ।
ਇੰਨੇ ਨਾਲ ਹੀ ਅਗਲੇ ਨੂੰ ਹੋ ਜਾਣਾ ਵੀ ਚਲੋ ਆਏ ਆ।
ਆਹੋ, ਉਹੀ ਗੱਲ ਵਾ ਨਾ। ਤੇ ਚੱਲ ਮੈਂ ਕਿਹਾ ਚੱਲ ਰਹਿੰਦੇ ਰਹਿੰਦੇ ਬੀਬੀ ਰਹਿ ਜੀਦਾ ਵਾ, ਠੀਕ ਨੀ?
ਨਹੀਂ, ਫਿਰ ਰਹਿ ਜੇ ਬੰਦਾ ਤੇ ਫਿਰ ਬੁਰਾ ਜਿਹਾ ਲੱਗਦਾ ਵਾ।
ਉਹ ਤੇ ਗੱਲ ਵਾ।
ਹੈ ਕਿ ਨਹੀਂ?
ਹਾਂ, ਹਾਂ, ਹਾਂ।
ਕੋਈ ਨਹੀਂ, ਜੋ ਸੱਦਿਆ ਵਾ ਤੇ ਜਾਣਾ ਹੀ ਪੈਣਾ ਪੁੱਤ, ਜਾਣਾ ਕਿਉਂ ਨੀ ਗਾ? ਭੈਣ ਭਰਾ ਏਦਾਂ ਹੀ ਆ।
ਬੀਬੀ, ਤੂੰ ਨਾ ਗੱਲ ਕਰੀਂ ਹੁਣ ਤੇ ਮੈਂ ਆਪੇ ਕਰ ਲੈਣਾ ਸਾਰੀ ਗੱਲਬਾਤ, ਹੈਂ?
ਤੂੰ ਆਪੇ ਹੀ ਪੁੱਤ ਸਮਝਾ ਲਾ, ਮੇਰੀ ਕਹੀ ਬੁਰੀ ਲੱਗਣੀ ਉਹਨੂੰ।
ਜੇ ਹੁਣ ਤੂੰ ਗੱਲ ਕੀਤੀ ਨਾ, ਉਹ ਤੇ ਚੜੀ ਵੰਜ ਤੇ ਚੜ੍ਹ ਜਾਣਾ।
ਆਹੋ ਨਾ, ਮੇਰੀ ਕਹੀ ਪੁੱਤ ਬੁਰੀ ਲੱਗਣੀ।
ਬੁਰੀ ਲੱਗਣੀ।
ਆਖਣਾ ਇਹ ਤੇ ਟੋਕਾਂ ਟਾਕੀਆਂ ਕਰਦੀ ਆ।
ਉਹੀ ਗੱਲ ਵਾ ਨਾ, ਤੇ ਕੋਈ ਨਹੀਂ, ਮੈਂ ਆਪੇ ਪਰਦੇ ਨਾਲ ਕਹਿ ਦੂੰਗਾ।
ਤੇ ਸਿਆਣੇ ਬੰਦੇ ਨੂੰ ਤੇ ਵੇਖ ਕੇ ਨੁਕਸਾਨ ਹੁੰਦਾ, ਦੁੱਖ ਆਉਂਦਾ ਵਾ।
ਓਏ ਆਹੋ, ਚਲੋ ਜਿਸ ਤਰ੍ਹਾਂ ਮਰਜ਼ੀ ਵੀ ਆ।
ਤੇ ਤੂੰ ਆਪੇ ਸਮਝਾ ਲਈਂ ਉਹਨੂੰ।
ਆਹੋ, ਕੋਈ ਚੱਲ ਠੀਕ ਆ।
ਮੈਂ ਨਹੀਂ ਕੁਛ ਵੀ ਕਹਿਣਾ।
ਚਲੋ ਜਾਓ, ਜਾਓ, ਤੁਸੀਂ ਬਹੋ ਬਿਸਤਰੇ 'ਚ। ਗੱਲ ਯਾਰ ਬੀਬੀ ਦੀ ਵੀ ਠੀਕ ਵਾ, ਹੈਂ? ਚੰਗੇ ਭਲੇ ਬੰਦੇ ਆ ਤੇ ਪੈਂਟਾਂ ਪੁੰਟਾਂ ਪਾਉਂਦੀਆਂ ਕੁੜੀਆਂ ਚੰਗੀਆਂ ਲੱਗਦੀਆਂ ਵਾ, ਹੈਂ? ਇਹੋ ਜਿਹਾ ਚਲੋ ਸਲਵਾਰ ਕਮੀਜ਼ ਬੰਦਾ ਪਾ ਲੇ, ਹੈਂ? ਸਕੂਲ ਦੀ ਵਰਦੀ ਹੈ, ਇਹ ਤਾਂ ਕਿਹੜੀ ਗੱਲ ਵਾ। ਚੱਲ ਕੋਈ ਨਹੀਂ, ਮੈਂ ਸਮਝਾ ਦਿੰਦਾ, ਉਹਨੇ ਸਮਝ ਜਾਣਾ, ਏਡੀ ਨੀ ਗੀ ਕੋਈ ਗੱਲ ਨਹੀਂ, ਚਲੋ ਵੇਖੀ।
ਜਿੱਦਣ ਦਾ ਅਸੀਂ ਉਹਦੇ ਦਾ ਜਨਮ ਦਿਨ ਤੇ ਗਏ ਆ, ਉਹ ਤੋਂ ਬਾਅਦ ਅਸੀਂ ਗਏ ਨਹੀਂ। ਤੇ ਤੂੰ ਫੋਨ ਕਰਕੇ ਪੁੱਛਣਾ ਤੇ ਸਹੀ।
ਜਾਣਾ ਜੁਣਾ ਕੀ ਆ, ਤੁਹਾਨੂੰ ਪਤਾ ਤਾਂ ਹੈਗਾ, ਪਹਿਲਾਂ ਧੁੰਦ ਪੈਂਦੀ ਰਹੀ, ਨਿੱਕੇ ਨਿੱਕੇ ਦਿਨ ਸੀ, ਸਾਰਾ ਦਿਨ ਰਜਾਈ 'ਚ ਬੈਠੇ ਹੀ ਲੰਘ ਜਾਂਦਾ ਸੀ। ਹੁਣ 2 ਦਿਨ ਹੋ ਗਏ ਧੁੱਪ ਲੱਗਦੀ ਸੀ। ਮੈਨੂੰ ਇਹ ਸੀ ਵੀ ਜਿਹੜਾ ਲੀੜਾ ਕੱਪੜਾ ਸੀ, ਤੁਹਾਡੀਆਂ ਜੈਕਟਾਂ ਸੀ, ਹੋਰ ਸੀ, ਤੇ ਮੈਂ ਧੋ ਧਾ ਕੇ ਸੁਕਾ ਲਾਂ ਹੁਣ ਧੁੱਪੇ, ਨਿਕਲਣ ਦਾ ਤੇ 1 ਮਿੰਟ ਦਾ ਟਾਈਮ ਨਹੀਂ ਲੱਗਦਾ।
ਓਏ ਗੱਲ ਤੇ ਤੇਰੀ ਸਹੀ ਆ, ਇਹ ਆ ਵੀ ਲੀੜਾ ਕੱਪੜਾ ਗਿੱਲਾ ਬੜਾ ਪਿਆ ਸੀ।
ਉਹੀ ਨਾ, ਮੈਂ ਸੁਕਾ ਸਕੂ ਕੇ ਥਾਂਵੋਂ ਥਾਈਂ ਤਹਿ ਲਾ ਲਾ ਕੇ ਰੱਖਤੇ ਆ ਹੁਣ, ਜਿਹੜੇ ਪ੍ਰੈਸ ਕਰਨ ਵਾਲੇ ਸੀ ਉਹ ਪ੍ਰੈਸ ਕਰਤੇ ਆ।
ਉਹ ਮੈਨੂੰ ਇਹ ਸੀ, ਮੈਂ ਕਿਹਾ ਅਗਲੀ ਨੇ ਕਹਿਣਾ ਵੀ ਮੈਨੂੰ ਇੱਥੇ ਵਾੜ ਕੇ ਤੇ ਮੁੜ ਕੇ ਪਤਾ ਨਹੀਂ ਲਿਆ।
ਤੇ ਕੋਈ ਗੱਲ ਨਹੀਂ, ਉਹ ਬੜੇ ਵਧੀਆ ਖੁਸ਼ ਵਾ ਆਪਣੇ ਘਰ, ਉਦਣ ਵੇਖਿਆ ਨਹੀਂ ਤੁਸੀਂ? ਸਾਰੇ ਜਾਣੇ ਖੁਸ਼ ਵਾ। ਤੇ ਫਿਰ ਮੈਂ ਵੀ ਘੜੀ ਘੜੀ ਜਾ ਕੇ ਕੀ ਕਰਨਾ ਵਾ? ਘੜੀ ਘੜੀ ਜਾਊਂਗੀ, ਅਗਲੇ ਕਹਿਣਗੇ ਸਵਾਦ ਵੇਖਣ ਆਉਂਦੀ ਆ ਖਰੇ।
ਅੱਗੇ ਨਿਆਣੇ ਵੀ ਆ ਜਾਂਦੇ ਸੀ, ਉਹਦੇ ਆ ਜਾਂਦਾ ਸੀ, ਦੂਜਾ ਆ ਜਾਂਦਾ ਸੀ ਰਾਜਾ, ਉਹ ਮੁੜ ਕੇ ਉਦੋਂ ਦੇ ਉਹ ਵੀ ਨਹੀਂ ਆਏ।
ਦੱਸ, ਹੁਣ ਜਦੋਂ ਰੋਟੀ ਪਾਣੀ ਪਕਾਉਣ ਵਾਲੀ ਆ ਗਈ ਆ ਘਰ, ਲੀੜਾ ਕੱਪੜਾ ਧੋ ਕੇ ਦਿੰਦੀ ਆ, ਤੇ ਉਹ ਚੱਲ ਨਿਆਣੇ ਕੋਈ ਗੱਲ ਨਹੀਂ, ਆਰੇ ਲੱਗੇ ਆ ਹੁਣ।
ਨਾ ਮੰਮੀ ਬੀਬੀ ਆਈ ਉਦੋਂ ਦੀ?
ਬੀਬੀ ਵਿਚਾਰੀ ਠੰਡ ਬੜੀ ਆ, ਤਾਂ ਕਰਕੇ ਆਂਦੀ ਹੋਊਗੀ ਵੀ ਚੱਲ ਰਜਾਈ ਦੇ ਵਿੱਚ ਦੜੀ ਰਵਾਂ, ਠੀਕ ਤਾਂ ਅੱਗੇ ਨਹੀਂ ਰਹਿੰਦੀ, ਬੀਪੀ ਝੱਟ ਵੱਧ ਜਾਂਦਾ ਵਾ, ਗੋਡੇ ਉਹਦੇ ਪੀੜ ਹੁੰਦੇ ਆ, ਤਾਂ ਕਰਕੇ ਉਹਨੂੰ ਇਹ ਹੋਣਾ ਵਾ ਵੀ ਕੀ ਰਾਹ ਦੇ ਵਿੱਚ ਤੁਰੀ ਫਿਰੂੰਗੀ।
ਹਾਂ, ਇਹ ਵੀ ਹੈ ਵਾ।
ਮੈਂ ਕਿਹਾ ਕੋਈ ਗੱਲ ਨਹੀਂ।
ਮੈਂ ਕਿਹਾ ਚੱਲ ਤੂੰ ਇੱਕ ਵਾਰੀ ਪਤਾ ਤੇ ਕਰਦੀ ਵੀ ਦਿਲ ਦਾ ਲੱਗਾ ਵਾ ਜਾਂ ਕਿੱਦਾਂ ਦਾ ਪਰਿਵਾਰ ਵਾ, ਕਿੱਦਾਂ ਦਾ ਨਹੀਂ ਆ।
ਉਹ ਨਹੀਂ ਨਹੀਂ, ਤੁਸੀਂ ਹੈ ਗੱਲ ਦਾ ਫਿਕਰ ਨਾ ਕਰੋ, ਮੈਨੂੰ ਪਤਾ ਵਾ ਪਰਿਵਾਰ ਵਧੀਆ ਵਾ, ਉਦਣ ਬੜੀ ਖੁਸ਼ ਸੀਗੀ, ਤੁਹਾਡੇ ਹੁੰਦਿਆਂ ਸਮਝਾਇਆ ਤਾਂ ਹੈਗਾ ਸੀ, ਉਹਨੂੰ ਵੀ ਪਤਾ ਵਾ ਪਿੱਛੋਂ ਧੱਕਾ ਲੱਗਾ ਵਾ ਉਹਨੂੰ ਵੀ ਇਹ ਘਰ ਮੇਰਾ ਹੀ ਆ, ਹੁਣ ਮੈਂ ਇੱਥੇ ਹੀ ਰਹਿਣਾ ਵਾ, ਇਦਾਂ ਦੀ ਗੱਲ ਨਹੀਂ ਗੀ ਕੋਈ ਵੀ। ਜਿਹੜਾ ਬੰਦਾ ਨਾ ਪਹਿਲਾਂ ਦੁਖੀ ਹੋਵੇ ਨਾ, ਉਹਨੂੰ ਠੋਕਰ ਖਾ ਕੇ ਤਾਂ ਅਕਲ ਆ ਜਾਂਦੀ ਆ ਵੀ ਉੱਥੋਂ ਇਦਾਂ ਹੋਇਆ ਤੇ ਮੈਂ ਇੱਥੇ ਆਈ ਤੇ ਇੱਥੋਂ ਮੈਂ ਕਿੱਥੇ ਜਾਣਾ ਵਾ, ਤੇ ਨਾਲੇ ਸਭ ਕੁਝ ਤਾਂ ਬਣੇ ਬਣਾਏ ਤਾਂ ਆਣ ਕੇ ਬਹਿ ਗਈ ਆ, ਕੋਈ ਚੀਜ਼ ਬਣਾਉਣ ਦੀ ਲੋੜ ਤੇ ਨਹੀਂ ਉਹਨੂੰ ਹੈਗੀ।
ਆਹੋ, ਇਹ ਤਾਂ ਹੈ ਹੀ ਆ। ਨਹੀਂ ਨਹੀਂ, ਇਹ ਤਾਂ ਗੱਲ ਤੇਰੀ ਸਹੀ ਆ। ਬਾਕੀ ਇਹ ਗੱਲ ਵਾ, ਮੈਨੂੰ ਇਹ ਸੀ, ਮੈਂ ਕਿਹਾ ਕੁੜੀ ਨੂੰ ਪਤਾ ਨਹੀਂ ਹੁਣ ਲਾਗੇ ਉਹ ਆਪਣੇ ਬਿਠਾਲਦੇ ਬਠੂਲਦੇ ਆ, ਰੋਟੀ ਪਾਣੀ ਖਵਾਲਦੇ ਆ ਕਿ ਨਹੀਂ।
ਨਹੀਂ ਨਹੀਂ, ਉਹਦੀ ਮਾਂ ਵਾ ਲਾਗੇ ਬਹਿੰਦੀ ਹੋਊਗੀ, ਨਾਲੇ ਨਾ ਕੁੜੀ ਗਈ ਆ ਛੁੱਟੀਆਂ ਦੇ ਵਿੱਚ ਆਪਣੀ ਮਾਸੀ ਕੋਲ, ਉਹਨੇ ਫਿਰ ਇੱਕ ਦੋ ਦਿਨ ਤੱਕ ਆ ਜਾਣਾ ਵਾ, ਛੁੱਟੀਆਂ ਜੋ ਵੱਧ ਗਈਆਂ, ਗਈ ਤੇ ਇੱਕ ਦੋ ਦਿਨ ਵਾਸਤੇ ਹੀ, ਛੁੱਟੀਆਂ ਵਧਣ ਦਾ ਕਰਕੇ ਉਹ ਰਿਹਾ ਵੀ ਚੱਲ ਹੁਣ ਮੈਂ ਆਈ ਆ ਤੇ ਮੇਰਾ ਦਿਲ ਲੱਗਾ ਵਾ, ਤੇ ਹੁਣ ਪਤਾ ਨਹੀਂ ਲੈਣ ਜਾਂਦੇ ਆ ਕਿ ਜਾਂ ਉਹ ਛੱਡਣ ਆਉਂਦੇ ਆ, ਆ ਜਾਣਾ ਕੁੜੀ ਨੇ ਵੀ, ਆਊਗੀ ਤੇ ਫਿਰ ਮੈਂ ਜਾਊਂਗੀ।
ਅੱਛਾ ਅੱਛਾ ਅੱਛਾ। ਠੀਕ ਠੀਕ। ਅੱਛਾ ਅੱਛਾ। ਨਹੀਂ, ਉਹ ਇਹਨਾਂ ਕਿੱਥੇ ਲੈਣ ਜਾਣਾ, ਉਹਨਾਂ ਨੂੰ ਆਪੇ ਛੱਡ ਜਾਣਗੇ ਕਿ।
ਚੱਲ ਆਪੇ ਛੱਡ ਜਾਣਗੇ, ਉਹ ਹੀ ਛੱਡ ਜਾਣਗੇ। ਇਹ ਆ ਵੀ ਬੱਚੇ ਦਾ ਜੀ ਲੱਗਾ ਹੋਵੇ ਨਾ ਉੱਥੇ ਬੱਚਿਆਂ ਦੇ ਨਾਲ, ਫਿਰ ਅਗਲਾ ਕਹਿੰਦਾ ਚੱਲ ਦੋ ਦਿਨ ਹੋਰ ਰਹਿ ਪੈਣਾ।
ਹਾਂ। ਆਹੋ, ਇਹ ਤਾਂ ਗੱਲ ਸਹੀ ਆ।
ਤੇ ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ ਵੀ, ਜੇ ਕੋਈ ਗੱਲ ਹੁੰਦੀ ਤੇ ਬੀਬੀ ਨੇ ਆ ਜਾਣਾ ਸੀ, ਉਹਨਾਂ ਆਣ ਕੇ ਦੱਸ ਜਾਣਾ ਸੀ ਵੀ ਰਮਨ ਆਹ ਗੱਲ ਵਾ, ਉਹ ਵੀ ਨਹੀਂ ਆਏ।
ਉਹ ਚੱਲ ਗੱਲ ਤੇ ਭਾਵੇਂ ਨਾ ਹੀ ਹੋਈ ਹੋਏ, ਉਹ ਤਾਂ ਮੈਂ ਤੇਰੇ ਨਾਲ ਵਿਹਾਰੀ ਸਰਸਰੀ ਗੱਲ ਕਰਨ ਡਿਆ ਵਾਂ ਵੀ ਪਤਾ ਤੇ ਕਰਦੇ ਇੱਕ ਵਾਰੀ।
ਕੋਈ ਗੱਲ ਨਹੀਂ, ਹੁਣ ਜਾਇਦ ਨਹੀਂ ਮੇਰੇ ਕੋਲ ਜਾਣਾ, ਮੈਂ ਵੀ ਥੱਕੀ ਆ ਕੱਪੜਾ ਲੀੜਾ ਧੋ ਕੇ, ਫੋਨ ਕਰਕੇ ਪੁੱਛ ਲੂੰਗੀ। ਤੇ ਨਾਲੇ ਤੁਹਾਨੂੰ ਵੀ ਪਤਾ ਵਾ, ਉਦੋਂ ਬੀਜੀ ਆਪੇ ਕਹਿਣ ਡਏ ਸੀ ਵੀ ਬੜੀ ਚੰਗੀ ਆ, ਮੈਨੂੰ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ, ਰੋਟੀ ਪਾਣੀ ਪੱਕਿਆ ਪਕਾਇਆ ਮੈਨੂੰ ਮੰਜੇ ਤੇ ਮਿਲਦਾ ਵਾ, ਤੇ ਇਹੋ ਕੁਝ ਹੁੰਦਾ ਵਾ।
ਓਏ ਆਹੋ, ਇਹ ਤਾਂ ਹੈ। ਚੱਲ ਜਾਂ ਤੇ ਏਦਾਂ ਕਰ ਫਿਰ, ਜੇ ਨਹੀਂ ਤੇਰਾ ਟਾਈਮ ਲੱਗਦਾ ਤੇ ਫੋਨ ਤੇ ਹੀ ਪੁੱਛ ਲੈ ਵੀ ਹਾਲ ਚਾਲ।
ਕੋਈ ਗੱਲ ਨਹੀਂ, ਮੈਂ ਫੋਨ ਕਰ ਲੈਨੀ ਆ। ਤੁਸੀਂ ਦੱਸੋ, ਤੁਸੀਂ ਸਵੇਰ ਦੇ ਗਏ ਸੀ ਪਿੰਡ ਵੱਲ, ਤੇ ਕਿਹੜੇ ਕੰਮਾਂ ਦੇ ਵਿੱਚ ਤੁਸੀਂ ਚੱਕਰ ਮਾਰਦੇ ਫਿਰਨ ਡਏ ਜੇ?
ਉਹ ਯਾਰ ਚੱਕਰ ਕਾਹਦਾ ਮਾਰਨਾ ਵਾ, ਤੈਨੂੰ ਪਤਾ ਨਿੱਕੇ ਨਿੱਕੇ ਕੰਮ ਹੀ ਨਹੀਂ ਮਾਣ ਘਰਾਂ ਦੇ।
ਹੂੰ। ਆਹੋ ਇਹ ਤੇ ਹੈ ਵਾ, ਤੇ ਉਹ ਸਪਰੇਅ ਵਾਲੇ ਨੂੰ ਕਹਿਣਾ ਸੀ ਵੀ ਆਣ ਕੇ ਸਪਰੇਅ ਕਰ ਜੇ ਫਿਰ।
ਅੱਗੇ ਉਹਦੇ ਵੱਲ ਹੀ ਗਿਆ ਹਾਂ ਕਿ।
ਆ ਹੁਣ ਤੇ ਧੁੱਪ ਲੱਗਣ ਡਈ ਆ।
ਮੈਂ ਕਿਹਾ ਨਾਲ ਉਹਨੂੰ ਮੈਂ ਕਿਹਾ ਵੀ ਖਾਦ ਪਾ ਜਾ ਤੇ ਨਾਲੇ ਸਪਰੇਅ ਮਾਰ ਦੇ।
ਆ ਚੱਲ ਦੋਵੇਂ ਕੰਮ ਹੋ ਜਾਂਦੇ।
ਹਾਂ, ਉਹ ਹੀ ਹੁਣ ਉਦੋਂ ਦੇ ਆਪਣੇ ਲੱਗੇ ਆ ਦੂਜੇ ਆਰੇ।
ਉਹੀ ਤਾਂ ਗੱਲ ਵਾ। ਤੇ ਰੋਟੀ ਖਾਣੀ, ਮੈਂ ਲਾਵਾਂ ਦੋ ਫੁਲਕੇ ਤੁਹਾਡੇ ਵਾਸਤੇ?
ਉਹ ਲਾ ਦੇ ਫਿਰ ਦੋ ਕੁ ਫੁਲਕੇ।
ਚੱਲ ਮੈਂ ਲਾ ਦਿੰਦੀ ਆ ਦੋ ਫੁਲਕੇ, ਤੇ ਜੇ ਤੁਹਾਨੂੰ ਜਾਂਦੇ ਆਉਂਦਾ ਗੇਟ ਖੁੱਲਾ ਲੱਭੂਗਾ ਤੇ ਤੁਸੀਂ ਚੱਲ ਜਿਓ ਉੱਧਰ, ਫਿਰ ਕੀ ਆ, ਤੁਸੀਂ ਕਿਹੜਾ ਓਪਰੇ ਜੇ, ਵੀ ਓਪਰੀ ਗੱਲ ਆ ਕੋਈ।
ਉਹ ਮੈਂ ਰਮਨ ਮੇਰਾ ਨਾ ਝਾਕਾ ਜਿਹਾ ਵਾ, ਮੈਨੂੰ ਇਹ ਆ ਵੀ ਆਖਣਾ ਵੀ ਰਿਸ਼ਤਾ ਕਰਾ ਕੇ ਤੇ ਹੁਣ ਬੜੇ ਹੀ ਰਹਿੰਦੇ ਆ।
ਲੈ ਦੱਸ ਕਿੰਨਾ ਕੁ ਵੜੇ ਰਹਿੰਦੇ ਆ, ਉਦੋਂ ਤਾਂ ਦੋ ਤਿੰਨ ਵਾਰ ਹੀ ਗਏ ਆ, ਤੇ ਜਾਣਾ ਵੀ ਬਣਦਾ ਵਾ, ਪਹਿਲਾਂ ਨਹੀਂ ਅਸੀਂ ਜਾਂਦੇ, ਤੇ ਝਾਕੇ ਵਾਲੀ ਕਿਹੜੀ ਗੱਲ ਵਾ ਨਾਲੇ।
ਆਹੋ, ਇਹ ਤੇ ਹੈ ਹੀ ਆ। ਚੱਲ ਮੈਂ ਜੇ ਵੇਖੂੰਗਾ ਗੇਟ ਖੁੱਲ੍ਹਾ ਹੋਊਗਾ ਤੇ ਫਿਰ ਮੈਂ ਜਾਊਂਗਾ।
ਆਹੋ, ਹੋ ਕੇ ਆਇਓ ਭਲਾ।
ਆਹ।
ਤੇ ਉਹਦਾ ਮੈਂ ਵੀ ਵੇਖੂੰਗੀ ਸਵੇਰੇ, ਜੇ ਦਿਨ ਲੱਗ ਗਿਆ ਤਾਂ ਫਿਰ ਮੈਂ ਜਾਊਂਗੀ। ਆ ਧੁੰਦ ਜੀ ਦੇ ਵਿੱਚ ਨਾ ਜਾਣ ਨੂੰ ਜੀ ਨਹੀਂ ਕਰਦਾ, ਆਪਣੇ ਘਰ ਕੰਮ ਕੁਮ ਕਰਕੇ ਰਜਾਈ 'ਚ ਬਹਿ ਜਾਈਦਾ ਘੜੀ।
ਨਾਲੇ ਰਮਨ, ਜੇ ਕੋਈ ਗੱਲਬਾਤ ਹੁੰਦੀ ਨਾ ਤੇ ਉਹਨਾਂ ਨੇ ਫੋਨ ਕਰ ਦੇਣਾ ਸੀ ਜਾਂ ਉਹਨਾਂ ਨੇ ਆਉਣਾ ਸੀ।
ਉਹੀ ਤਾਂ ਗੱਲ ਵਾ, ਮੈਨੂੰ ਪਤਾ ਵਾ ਉਹ ਠੀਕ ਠਾਕ ਵਾ, ਤੁਸੀਂ ਕੋਈ ਫਿਕਰ ਨਾ ਕਰੋ। ਬਾਕੀ ਗੱਲ ਇਹ ਵੀ ਤੁਹਾਨੂੰ ਮੈਂ ਰੋਟੀ ਪਾਣੀ ਖਵਾਲ ਕੇ ਤੇ ਫੋਨ ਕਰ ਲੈਂਦੀ ਹਾਂ।
ਚੱਲ ਇਦਾਂ ਕਰ ਲਾ।
ਆਹ, ਬੈਠੋ ਤੁਸੀਂ।
ਚਲੋ ਠੀਕ।